Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਨਬੱਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab ਸਰਕਾਰ ਹਾਏ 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 ਹਾਏ।
ਇਸ ਵਕਤ ਮੌਜੂਦਾ ਸਮੇਂ ਦੇ ਵਿੱਚ Punjab ਸਰਕਾਰ ਦੇ ਖਜ਼ਾਨੇ ਨੂੰ ਭਰਨ ਵਾਲੀ ਰੀੜ੍ਹ ਦੀ ਹੱਡੀ ਜਿਹੜੀ ਹੈ ਕਹੀ ਜਾਂਦੀ Punjab ਰੋਡਵੇਜ਼ ਪਨਬੱਸ ਜਿਹੜੀ ਹੈ ਕਿ ਉਹਦਾ ਚੱਕਾ ਜਾਮ ਹੈ ਪਿਛਲੇ 3 ਦਿਨਾਂ ਤੋਂ। ਹੈਰਾਨੀ ਵਾਲੀ ਗੱਲ ਹੈ ਕਿ ਮੀਟਿੰਗਸ ਵੀ ਹੋ ਰਹੀਆਂ ਨੇ, ਮੰਗਾਂ ਵੀ ਜਿਹੜੀਆਂ ਹੈ ਕਿ ਉਹ ਦੱਸਿਆ ਜਾਂਦਾ ਹੈ ਕਿ ਮੰਨ ਲਿੱਤੀਆਂ ਗਈਆਂ ਨੇ, ਪਰ ਹੁਣ ਗੱਲ ਆ ਕੇ ਖੜੀ ਹੋ ਗਈ ਹੈ ਪ੍ਰੋਸੀਡਿੰਗ ਦੇ ਉੱਤੇ। ਕਿਲੋਮੀਟਰ ਸਕੀਮ ਨੂੰ ਲੈ ਕੇ ਜਿਹੜਾ ਹੈ ਕਿ ਉਹ ਮੁੱਢਲੇ ਤੌਰ ਤੇ ਜਿਹੜਾ ਕਿ ਉਹ ਵਿਰੋਧ ਕੀਤਾ ਜਾ ਰਿਹਾ। ਚੰਨਣ ਸਿੰਘ ਮੌਜੂਦ ਨੇ। ਸਰਕਾਰ ਤੱਕ ਗੱਲ ਪਹੁੰਚਦੀ ਨਹੀਂ ਸੀ, ਹੁਣ ਪਹੁੰਚ ਗਈ, ਮੰਨ ਵੀ ਲਿੱਤੀ, ਤੇ ਹੁਣ ਰੇੜਕਾ ਕਿੱਥੇ ਫਸ ਗਿਆ?
ਬਿਲਕੁਲ ਜੀ, ਸਰਕਾਰ ਨਾਲ ਸਾਡੀ ਰਾਤ 8:30 ਵਜੇ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਮੰਗਾਂ ਤੇ ਸਹਿਮਤੀ ਬਣੀ ਆ, ਉਹਦੇ ਵਿੱਚ ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਵੀ ਸਾਨੂੰ ਪ੍ਰੋਸੀਡਿੰਗ ਦਿੱਤੀ ਜਾਵੇ, ਕਿਉਂਕਿ ਅਸੀਂ ਆਪਣੇ ਵਰਕਰਾਂ ਨੂੰ ਦੱਸਾਂਗੇ। ਅੱਜ ਤੀਸਰਾ ਦਿਨ ਹੜਤਾਲ ਦਾ, ਕੱਲ ਦੂਸਰਾ ਦਿਨ ਸੀ, ਪਰ ਇਹਨਾਂ ਨੇ ਰਾਤ ਆਨਾਕਾਨੀ ਕੀਤੀ। ਇਹਨਾਂ ਨੇ ਕਿਹਾ ਵੀ ਸਵੇਰੇ ਅਸੀਂ 9 ਵਜੇ ਪੱਤਰ ਜਾਰੀ ਕਰ ਦਿੱਤਾ ਜਾਊਗਾ, ਪਰ ਲਗਭਗ ਹੁਣ 12 ਵੱਜ ਗਏ, ਅਜੇ ਤੱਕ ਸਰਕਾਰ ਨੇ ਕੋਈ ਪੱਤਰ ਨਹੀਂ ਜਾਰੀ ਕੀਤਾ। ਔਰ ਸਾਡੀ ਸੂਬਾ ਪ੍ਰਧਾਨ ਦੀ ਸੈਕਟਰੀ ਸਾਹਿਬ ਨਾਲ ਫੋਨ ਤੇ ਗੱਲ ਵੀ ਹੋਈ ਆ ਵੀ ਅਜੇ ਤੱਕ ਸਾਡੀ ਮੈਨੇਜਮੈਂਟ ਦੇ ਅਧਿਕਾਰੀਆਂ ਨੇ ਕਿਸੇ ਨੇ ਕੋਈ ਪੱਤਰ ਨਹੀਂ ਜਾਰੀ ਕੀਤਾ। ਉਹ ਕਹਿੰਦਾ 1 ਘੰਟੇ ਦੇ ਵਿੱਚ ਮੈਂ ਪੱਤਰ ਜਾਰੀ ਕਰਾਉਣਾ। ਇੱਥੋਂ ਸਾਫ਼ ਤੇ ਸਪਸ਼ਟ ਹੁੰਦਾ ਵੀ ਇਹਦੇ ਵਿੱਚ ਸਰਕਾਰ ਤੱਕ ਗੱਲ ਪਹੁੰਚਦੀ ਆ। ਸਰਕਾਰ ਦੇ ਪ੍ਰਮੁੱਖ ਸਕੱਤਰ ਸਾਹਿਬ ਨੇ ਸਾਡੇ ਨਾਲ ਮੀਟਿੰਗ ਕੀਤੀ, ਲਾ ਲਓ ਸੀਐਮ ਸਾਹਿਬ ਨੇ ਮੀਟਿੰਗ ਕੀਤੀ ਆ, ਸਰਕਾਰ ਨੂੰ ਪਤਾ ਵਾ, ਪਰ ਜਿਹੜੀ ਸਾਡੀ ਮੈਨੇਜਮੈਂਟ ਆ ਉਹ ਬਹੁਤ ਆਨਾਕਾਨੀ ਕਰਦੀ ਆ ਵੀ ਕੁਝ ਮੁਲਾਜ਼ਮਾਂ ਨੂੰ ਨਾ ਹੀ ਦਿੱਤਾ ਜਾਵੇ। ਇਹਦੇ ਵਿੱਚ ਸਾਫ਼ ਤੇ ਸਪਸ਼ਟ ਹੁੰਦਾ। ਇਹਦੇ ਲਈ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਸਰਕਾਰ ਨੂੰ ਵੀ, ਪਰ ਜੇ ਤੁਹਾਡੀ ਮੈਨੇਜਮੈਂਟ ਜਾਂ ਤੁਹਾਡੇ ਥੱਲੇ ਅਧਿਕਾਰੀ ਜਿਹੜੇ ਡਿਪਾਰਟਮੈਂਟ ਦੇ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਜਾਂ ਤੁਹਾਡੀਆਂ ਮੀਟਿੰਗਾਂ ਦੇ ਲਏ ਹੋਏ ਫੈਸਲੇ ਹੀ ਨਹੀਂ ਮੰਨਦੇ, ਤੇ ਤੁਹਾਡੇ ਅਧਿਕਾਰੀ ਕੌਣ ਮੰਨਣਗੇ?
ਵਿਕਰਮ, ਮੈਨੇਜਮੈਂਟ ਵੱਡੀ ਹੋ ਗਈ ਜਾਂ ਸਰਕਾਰ ਵੱਡੀ ਹੋ ਗਈ? ਕਿਉਂਕਿ ਮੈਂ ਗੱਲ ਤਾਂ ਕਹਿਣਾ ਪਿਆ, ਪਿਛਲੀ ਵਾਰੀ ਵੀ ਜਦੋਂ ਅਸੀਂ ਆਏ ਸੀ ਤੇ ਇੱਕ ਠੇਕੇਦਾਰ ਨੂੰ ਲੈ ਕੇ ਤੁਸੀਂ ਵਿਰੋਧ ਕਰਦੇ ਸੀ, ਪੈਸੇ ਕਰੋੜਾਂ ਰੁਪਏ ਲੈ ਕੇ ਭੱਜ ਗਿਆ, ਮੈਨੇਜਮੈਂਟ ਗੱਲ ਨਹੀਂ ਸੁਣਦੀ ਪਈ, ਟਰਾਂਸਪੋਰਟ ਅਫਸਰ, ਡੀਟੀਓ, ਕਿਸੇ ਕਈਆਂ ਦਾ ਤੁਸੀਂ ਨਾਂ ਵਿੱਚ ਲਿਆ। ਹੁਣ ਇਸ ਵੇਲੇ ਸਥਿਤੀ ਕਿੱਥੇ ਹੈ? ਨੀਤੀ, ਨੀਅਤ ਜਾਂ ਸਿਸਟਮ ਹੀ ਜਿਹੜਾ ਹੈ ਕਿ ਉਹ ਹੁਣ ਪੱਧਰਾ ਨਹੀਂ ਹੋ ਪਾ ਰਿਹਾ?
ਜਿਹੜੀ ਨੀਤੀ ਹੈ ਨਾ, ਜਿਹੜੀ ਸਾਡੇ ਹੈੱਡ ਆਫਿਸ ਦੇ ਅਧਿਕਾਰੀ ਆ, ਉਹ ਨਹੀਂ ਚਾਹੁੰਦੇ ਕਿ ਇਹਨਾਂ ਵਰਕਰਾਂ ਨੂੰ ਕੁਝ ਮਿਲੇ, ਕਿਉਂਕਿ ਉਹਨਾਂ ਨੂੰ ਕਿਲੋਮੀਟਰ ਸਕੀਮ ਜਿਹੜੀ ਹੈ ਨਾ ਲੈ ਕੇ ਆਏ, ਪੱਬਾਂ ਭਾਰ ਹੋਏ ਪਏ ਆ। ਉਹਨਾਂ 'ਚ ਉਹਨਾਂ ਨੂੰ ਬਹੁਤ ਵੱਡੇ ਵੱਡੇ ਬੈਨੀਫਿਟ ਆ ਕਿ ਉਹਨਾਂ ਦੀ ਕਰਪਸ਼ਨ ਦਾ ਘਰ ਬਣਿਆ ਪਿਆ। ਡਰਾਈਵਰਾਂ ਦੀ ਪੋਸਟ ਖਤਮ ਹੋਣੀ, ਵਰਕਸ਼ਾਪ ਦੀ ਪੋਸਟ ਖਤਮ ਹੋਣੀ ਆ, ਇਹ ਚੀਜ਼ਾਂ ਮਹਿਕਮੇ ਚੱਲਦੇ ਆ। ਪਰ ਉਹਨਾਂ ਚੀਜ਼ਾਂ ਤੇ ਉਹ ਇਸ ਕਰਕੇ ਨਹੀਂ ਖੜੀ ਆ ਕਿ ਉਹਨਾਂ ਨੂੰ ਲੈ ਕੇ ਇਹਨਾਂ ਦੇ ਵੱਡੇ ਵੱਡੇ ਘਰਾਣਿਆਂ ਦੇ, ਇਹਨਾਂ ਦੇ ਰਿਸ਼ਤੇਦਾਰਾਂ ਦੇ ਜਿਹੜੇ ਚਹੇਤੇ ਲਾ ਲਓ, ਉਹਨਾਂ ਦੀਆਂ ਗੱਡੀਆਂ ਪਵਾਉਣਾ ਚਾਹੁੰਦੇ ਆ।
ਅਸੀਂ ਕਹਿੰਦੇ ਆ ਕਿ ਸਾਡੇ ਨਾਲ ਬੈਠੋ।
ਐਡਾ ਵੱਡਾ ਦਾਅਵਾ ਕਿੱਦਾਂ ਕਰ ਸਕਦੇ?
ਬਿਲਕੁਲ ਜੀ, ਅਸੀਂ ਉਹਨਾਂ ਦੇ ਅੰਕੜੇ ਕੱਢ ਕੇ ਦਿੱਤੇ ਹੋਏ ਆ। ਹੁਣ ਜਿਹੜੀ ਕਮੇਟੀ ਬਣੀ ਆ, ਅਸੀਂ ਉਹ 'ਚ ਵੀ ਸਪਸ਼ਟ ਕਰਾਂਗੇ ਕਿ ਜਿਹੜੀ ਕਿਲੋਮੀਟਰ ਸਕੀਮ ਆ, ਮਹਿਕਮੇ ਲਈ ਘਾਟੇਮੰਦ ਸਕੀਮ ਆ। ਸਾਨੂੰ 200 ਲੀਟਰ ਤੇਲ ਦੇ ਰਹੇ ਦਿੱਲੀ ਏਅਰਪੋਰਟ ਦਾ ਅਪ ਡਾਊਨ, ਉਹਨਾਂ ਨੂੰ 248 48 ਲੀਟਰ ਵੱਧ ਕਿਉਂ ਦੇ ਰਹੇ ਆ? ਇੱਕੋ ਰੂਟ ਤੇ ਚੱਲਣੀ ਆ ਮਹਿਕਮੇ ਦੀ ਗੱਡੀ ਤੇ ਏਅਰਪੋਰਟ ਨੂੰ 1 ਕਿਲੋਮੀਟਰ ਵੀ ਉੱਥੇ ਚੱਲਣੀ, ਉਹਨਾਂ ਨੂੰ 248 ਲੀਟਰ, ਇੱਕ ਗੱਡੀ ਨੂੰ ਇੱਕ ਦਿਨ ਦਾ 48 ਲੀਟਰ ਤੇਲ ਵੱਧ ਦਿੰਦੇ ਆ।
ਪਰ ਜਨਾਬ, ਜੇ ਡਰਾਈਵਰ ਕੰਡਕਟਰ ਨੂੰ ਇਹ ਗੱਲ ਸਮਝ ਆਉਂਦੀ ਪਈ ਹੈ, ਆਈਏਐਸ ਏਡੇ ਅਫਸਰ ਬੈਠੇ ਉਹਨਾਂ ਨੂੰ ਕਿਉਂ ਨਹੀਂ ਸਮਝ ਆਉਂਦੀ? ਇਹ ਕੋਈ ਹਾਸੋਹੀਣੀ ਜੀ ਗੱਲ ਨਹੀਂ?
ਬਿਲਕੁਲ ਜੀ ਬਿਲਕੁਲ। ਇਹ ਤੇ ਹੁਣ ਤੁਸੀਂ ਦੇਖੋ ਕਿ ਰਾਤ ਦਾ ਇੱਕ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਨ ਨੂੰ ਕਿਹਾ ਕਿ ਪ੍ਰੋਸੀਡਿੰਗ ਜਾਰੀ ਕੀਤੀ ਜਾਵੇ, ਤੇ ਅੱਜ ਦਾ 12 ਵਜੇ ਦਾ ਟਾਈਮ ਆ ਕਿ ਸਵੇਰ ਦੀਆਂ 4 ਵਜੇ ਦੇ ਸਾਡੇ ਵਰਕਰ ਬੈਠੇ ਆ ਕਿ ਸਾਡੇ ਪ੍ਰਧਾਨਾਂ ਨੇ ਸਾਨੂੰ ਕਾਲ ਦੇਣੀ ਆ ਵੀ ਬੱਸਾਂ ਚਲਾਓ, ਲੋਕਾਂ ਨੂੰ ਸਰਵਿਸ ਦਿਓ। ਪਰ ਜੇ ਸਰਕਾਰ ਤੇ ਅਸਰ ਹੀਗਾ ਤੇ ਸਰਕਾਰ ਦੇ ਜਿਹੜੇ ਥੱਲੇ ਵਾਲੇ ਅਧਿਕਾਰੀ ਆ, ਉਹ ਨਹੀਂ ਚਾਹੁੰਦੇ ਕਿ ਰੋਡਵੇਜ਼ ਚੱਲੇ। ਉਹ ਤਾਂ ਕਹਿੰਦੇ ਕਿ ਇਹਨਾਂ ਦੀ ਤਨਖਾਹ ਕੱਟੀ ਜਾਵੇ, ਅਸੀਂ ਸ਼ਨੀ ਐਤਵਾਰ ਦੇ ਨਜ਼ਾਰੇ ਲਈਏ, ਛੁੱਟੀ ਆ ਸਾਨੂੰ। ਪਰ ਇਹਨਾਂ ਵੱਲ ਨਹੀਂ ਦੇਖਦੇ, ਉਹ ਪਬਲਿਕ ਵੱਲ ਨਹੀਂ ਦੇਖਦੇ। ਜਿਹੜੀ ਹਰਾਸਮੈਂਟ ਹੁੰਦੀ ਆ, ਪਬਲਿਕ ਸਾਡੇ ਤੇ ਗੁੱਸਾ ਕਰਦੀ ਆ ਕਿ ਸ਼ਾਇਦ ਡਰਾਈਵਰ ਕੰਡਕਟਰ ਆ ਜਿਹੜੇ, ਇਹਨਾਂ ਦੇ ਕੁਝ ਆਪਣੇ ਇਸ਼ੂ ਬਣਾਏ ਹੋਏ ਆ। ਸਾਡੇ ਆਪਣੇ ਇਸ਼ੂ ਕੋਈ ਨਹੀਂ ਆ। ਅਸੀਂ ਤੇ ਆਪਣੀਆਂ ਸੈਲਰੀਆਂ ਨੂੰ ਰੋਂਦੇ ਆ, ਆਪਣੇ ਅਸੂਲਾਂ ਨੂੰ ਰੋਂਦੇ, ਸਾਨੂੰ ਕੋਈ ਸਰਵਿਸ ਰੂਲ ਚ ਲਿਆ ਜਾਵੇ। ਸਾਡੇ ਸਰਵਿਸ ਰੂਲ ਨਹੀਂ ਲਾਗੂ ਹੈਗੇ। ਕੱਲ ਜਿਹੜੀ ਪ੍ਰਮੁੱਖ ਸਕੱਤਰ ਨਾਲ ਮੀਟਿੰਗ ਸੀ, ਉਹਦੇ ਵਿੱਚ ਵੀ ਜਿਹੜੀ ਤੁਹਾਨੂੰ ਪਿਛਲੀ ਵਾਰ ਦੱਸਿਆ ਕਿ ਸਾਡਾ ਠੇਕੇਦਾਰ ਕਰੋੜਾਂ ਰੁਪਈਆ ਲੈ ਕੇ ਭੱਜ ਗਿਆ, ਕਿ ਉੱਥੇ ਦੇ ਅਧਿਕਾਰੀਆਂ ਨੇ, ਮੈਨੇਜਮੈਂਟ ਨੇ ਸਾਡੀ ਨੇ ਪ੍ਰਮੁੱਖ ਸਕੱਤਰ ਨੂੰ ਵੀ ਝੂਠ ਬੋਲਤਾ ਕਿ ਨਹੀਂ ਜੀ, ਅਸੀਂ ਪੈਸੇ ਜਮ੍ਹਾਂ ਕਰਾਏ ਹੋਏ ਆ, ਤੇ ਉਹਨਾਂ ਨੂੰ ਕੇਸ ਲਾਇਆ ਹੋਇਆ। ਜੇ ਕੇਸ ਲਾਇਆ, ਉਹਨਾਂ ਤੇ ਕਾਰਵਾਈ ਕਿਹਨੇ ਕਰਨੀ ਆ? ਵਰਕਰਾਂ ਨੇ ਨਹੀਂ ਕਰਨੀ।
ਇਹ ਸਾਰੀ ਕਾਰਵਾਈ ਜਿਹੜੀ ਹੈ ਕਿ ਉਹ ਸ਼ੱਕ ਦੇ ਘੇਰੇ 'ਚ ਹੈ। ਚੰਨਣ ਸਿੰਘ, ਮੈਂ ਤੁਹਾਡੇ ਕੋਲ ਇਹ ਵੀ ਜਾਣਨਾ ਚਾਹਾਂਗਾ ਕਿ ਵਿੱਤੀ ਘਾਟਾ ਜਿਹੜਾ ਕਿ ਜੇ ਮੈਂ ਪਰ ਡੇ ਦੀ ਗੱਲ ਕਰਾਂ, ਉਹ ਇਸ ਵਕਤ ਕਿੱਥੇ ਤੱਕ ਪਹੁੰਚ ਗਿਆ?
ਬਿਲਕੁਲ।
ਤੇ ਨਾਲ ਹੀ ਮੇਰਾ ਸਵਾਲ ਹੈ, ਆਜ਼ਾਦੀ ਦਿਹਾੜਾ ਕਦੀ ਲੰਘਿਆ ਇਦਾਂ ਦਾ ਕਿ ਦਰੀਆਂ ਤੇ ਬਹਿ ਕੇ? ਅੱਜ ਤਿਉਹਾਰ ਵੀ ਹੈਗਾ ਜਨਮ ਅਸ਼ਟਮੀ ਦਾ, ਲੋਕ ਤਰਾਹੀਮਾਮ ਕਰਦੇ ਪਏ ਨੇ, ਖਿਲਾਫ ਹੋਣਗੇ ਤੁਹਾਡੇ?
ਬਿਲਕੁਲ ਜੀ, ਅਸੀਂ ਕੱਲ ਵੀ ਪ੍ਰੈਸ ਨੂੰ ਵੀ ਇਹ ਗੱਲ ਦਾ ਬਿਆਨ ਦਿੱਤਾ ਸੀ ਵੀ ਕੱਲ 15 ਅਗਸਤ ਆਜ਼ਾਦੀ ਦਾ ਦਿਹਾੜਾ ਸੀ, ਪਰ ਆਜ਼ਾਦੀ ਸਾਨੂੰ ਮਿਲੀ ਨਹੀਂ। ਜੇ ਸਾਨੂੰ ਆਜ਼ਾਦੀ ਮਿਲੀ ਹੁੰਦੀ, ਪਰ ਅਸੀਂ ਦਰੀਆਂ ਤੇ ਨਾ ਬੈਠਦੇ। ਜੇ ਸਾਨੂੰ ਆਜ਼ਾਦੀ ਮਿਲੀ ਹੁੰਦੀ, ਅਸੀਂ ਆਹ ਨਾਅਰੇ ਨਾ ਲਾਉਂਦੇ ਸਰਕਾਰ ਦੇ ਖਿਲਾਫ। ਜੇ ਸਰਕਾਰ ਨੂੰ ਕੋਈ ਮਾੜੀ ਮੋਟਾ ਰਾਹਤ ਦੇਣੀ ਹੁੰਦੀ, ਪਰ ਸਰਕਾਰ ਕੱਲ ਵੀ ਸੋਚਦੀ, ਅਸੀਂ ਫਰੀਦਕੋਟ ਦਾ ਸੀਐਮ ਦੀ ਘਿਰਾਓ ਕਰਨ ਵਾਸਤੇ ਐਲਾਨ ਕੀਤਾ ਸੀਗਾ ਵਰਕਰਾਂ ਨੇ, ਪਰ ਅਸੀਂ ਪ੍ਰੋਗਰਾਮ ਪੋਸਟਪੋਨ ਕੀਤਾ। ਕਿਉਂ ਕੀਤਾ? ਵੀ ਕਿਉਂਕਿ 15 ਅਗਸਤ ਦਾ ਆਜ਼ਾਦੀ ਦਾ ਦਿਹਾੜਾ, ਇਹਦੇ ਵਿੱਚ ਨਾ ਕੀਤਾ। ਸਰਕਾਰ ਨੇ ਸਾਨੂੰ ਮੀਟਿੰਗ ਵੀ ਦਿੱਤੀ, ਪਰ ਰਾਤ ਮੀਟਿੰਗ ਵੀ ਹੋਈ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਮੀਟਿੰਗ ਦੇ ਵਿੱਚ ਫੈਸਲੇ ਵੀ ਲੈ ਗਏ, ਪਰ ਸਾਡੀ ਮੈਨੇਜਮੈਂਟ ਨੇ ਲਾਗੂ ਨਹੀਂ ਕੀਤੇ ਅਜੇ ਤੱਕ। ਜੇ ਸਰਕਾਰ ਚਾਹੁੰਦੀ ਜਾਂ ਮੈਨੇਜਮੈਂਟ ਚਾਹੁੰਦੀ ਵੀ ਸਵੇਰ ਦੀ ਆਮ ਪਬਲਿਕ ਖਰਾਬ ਹੋਣ ਡਈ ਆ, ਬੱਸਾਂ ਚਲਾਉਣੀਆਂ, ਰਾਤ 8 ਵਜੇ ਦੀ ਮੀਟਿੰਗ ਹੁੰਦੀ, ਸਵੇਰ ਨੂੰ 7 ਵਜੇ ਚੱਲਦੀਆਂ ਹੁੰਦੀਆਂ।
ਜਿੰਨੀਆਂ ਕੁ ਬੱਸਾਂ ਖਰਾਬ ਨੇ, ਵਿੱਤੀ ਘਾਟਾ ਦਿਨ ਦਾ ਕਿੰਨਾ ਕੁ ਹੋਏਗਾ?
ਬਿਲਕੁਲ 4 ਤੋਂ 5 ਕਰੋੜ ਰੁਪਈਆ ਡੇਲੀ ਦਾ ਘਾਟਾ ਪੈ ਰਿਹਾ, ਡੇਲੀ ਦਾ, ਡੇਲੀ ਦਾ।
ਹੁਣ 12 ਕਰੋੜ ਦੇ ਆਸ-ਪਾਸ Punjab ਘਾਟੇ 'ਚ ਪਹੁੰਚ ਗਿਆ।
12 ਕਰੋੜ ਰੁਪਈਆ ਕੱਲੀ ਪਨ ਬੱਸ ਦਾ ਹੀ ਆ, ਤੁਸੀਂ ਇੰਨਾ ਹੀ ਪਲੱਸ ਪੀਆਰਟੀਸੀ ਦਾ ਲਾ ਲਓ।
ਜੇ ਹੜਤਾਲ ਟਾਈਮ ਸਿਰ ਖਤਮ ਨਾ ਹੋਈ ਤੇ ਮਾਨ ਸਾਹਿਬ ਨੇ ਜੇ ਹਰਾ ਪੈਨ ਚਲਾ ਦਿੱਤਾ ਤੇ ਕਹਿ ਦਿੱਤਾ ਕਿ ਹੋਰ ਭਰਤੀ ਕਰ ਦਾਂਗੇ, ਉਹਦਾ ਕੀ ਫਿਰ ਅੱਗੋਂ ਜਵਾਬ ਦਿਓ?
ਕੋਈ ਨਹੀਂ ਜੀ, ਉਹ ਵੀ ਵਰਕਰ ਸਾਡੇ 'ਚੋਂ ਹੀ ਆਉਣੇ ਆ। ਜਿਹੜਾ ਸਾਡਾ ਹਾਲ ਹੋਇਆ, ਅੱਜ ਦਰੀਆਂ ਤੇ ਬੈਠੇ ਆ, ਸਾਡੇ ਘਰਾਂ ਵਾਲੇ ਭੁੱਖੇ ਬੈਠੇ ਆ, ਕਿਸੇ ਦਾ ਬਿੱਲ ਤਾਰਨ ਵਾਲਾ, ਕਿਸੇ ਦਾ ਕੋਈ ਫੀਸਾਂ ਤਾਰਨ ਵਾਲੀਆਂ, ਉਹਨਾਂ ਦੇ ਵੀ ਹਰਾਸ ਇਹੀ ਹੋਣਗੇ ਕਿ ਜੋ ਅੱਜ ਸਾਡੇ ਨਾਲ ਹੋ ਰਹੇ ਆ।
ਠੀਕ ਹੈ, ਧੰਨਵਾਦ। ਗੱਲਬਾਤ ਵਿਕਰਮ ਅਤੇ ਚੰਨਣ ਸਿੰਘ ਜੋ ਕਿ Jalandhar ਡਿਪੂ ਦੇ ਦੋ ਦੇ ਵਿੱਚ ਇੱਥੇ ਇਸ ਵਕਤ ਜਿਹੜੇ ਨੇ ਕਿ ਬੈਠੇ ਹੋਏ ਨੇ, ਧਰਨੇ ਪ੍ਰਦਰਸ਼ਨ ਜਿਹੜੇ ਨੇ ਕਿ ਉਹ ਲਗਾਤਾਰ ਜਾਰੀ ਨੇ ਤੇ ਇੱਕ ਗੱਲ ਆਖੀ ਜਾ ਰਹੀ ਹੈ ਕਿ ਸਰਕਾਰ ਦੀ ਜੋ ਨੀਤੀ ਹੈ, ਨੀਅਤ ਹੈ, ਹਾਲਾਂਕਿ ਕੱਲ ਵੀ ਜਿਹੜੀ ਉਹ ਮੀਟਿੰਗ ਹੋਈ ਆ ਪਰ ਪ੍ਰੋਸੀਡਿੰਗ ਸਾਨੂੰ ਦਿੱਤੀ ਨਹੀਂ ਜਾਂਦੀ ਤੇ ਕਿਤੇ ਨਾ ਕਿਤੇ ਸਾਰੀ ਓਵਰਆਲ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਸ਼ੱਕ ਦੇ ਘੇਰੇ 'ਚ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.